ਹਾਂਜੀ, ਕਮਲ ਪਟਿਆਲਾ ਨੂੰ ਘਰ ਛੱਡ ਕੇ ਜਾਣਾ ਪਿਆ। ਵਜ੍ਹਾ ਕੀ ਸੀ ਕਿ Dev ਜਿਹੜਾ ਸੀਗਾ ਕਰ ਰਿਹਾ ਉਹਦੇ ਨਾਲ ਧੋਖਾ। Dev ਨੂੰ ਫੋਨ ਤੇ ਚੋਰੀਓਂ ਗੱਲਾਂ ਕਰਦੇ ਫੜ ਲਿਆ ਆਪਦੀ ਐਕਸ ਸਹੇਲੀ ਦੇ ਨਾਲ ਕਮਲ ਨੇ, ਜਿਹਦੇ ਕਾਰਨ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਇਹ ਵੀ ਸਾਬਤ ਹੋਇਆ ਕਿ ਫੋਨ ਜਿਹੜਾ ਸੀਗਾ ਕਿਸੇ ਨਗਮਾ ਨਾਮ ਦੀ ਕੁੜੀ ਦਾ ਸੀ ਤੇ ਇਸ ਤੋਂ ਬਾਅਦ ਕਮਲ ਨੇ ਘਰ ਛੱਡ ਦਿੱਤਾ। ਤਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਹੈਲੋ, ਫੋਨ ਕਿਉਂ ਆ ਰਿਹਾ ਤੇਰੇ ਬਾਰ-ਬਾਰ?
ਹੈਲੋ।
ਕਿਹਦੇ ਨਾਲ ਗੱਲ ਕਰਨੀ ਹੈ?
Dev ਜੀ ਨਾਲ ਕਰਨੀ ਹੈ ਜੀ ਗੱਲ।
Dev ਜੀ ਨਾਲ ਫੜੋ, ਗੱਲ ਕਰੋ, ਫੜੋ।
ਹੈਲੋ।
Dev ਜੀ ਬੋਲਦੇ?
ਕੌਣ?
ਮੈਂ ਨਗਮਾ ਬੋਲ ਰਹੀ ਹਾਂ ਜੀ।
ਕੌਣ ਨਗਮਾ?
ਕੀ ਗੱਲ, ਤੁਸੀਂ ਵਿਆਹ ਤੋਂ ਬਾਅਦ ਭੁੱਲ ਹੀ ਗਏ? ਨਾ ਤੁਸੀਂ ਮੈਨੂੰ ਕਦੇ ਮਿਲਣ ਵਾਸਤੇ ਕਿਹਾ, ਨਾ ਕਦੇ ਸ਼ਾਪਿੰਗ ਕਰਾਈ।
ਉਹ ਮੈਨੂੰ ਨਹੀਂ ਪਤਾ, ਪਤਾ ਨਹੀਂ ਮੈਨੂੰ ਭਾਈ ਕੌਣ ਹੈ, ਫੋਨ ਕੱਟ ਦੇ।
ਨਹੀਂ, ਕਿਉਂ ਨਹੀਂ ਪਤਾ ਤੁਹਾਨੂੰ? ਨਹੀਂ ਆ ਕੀ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਕਮਲ ਪਟਿਆਲਾ ਕਮਲ ਪਟਿਆਲਾ ਨਾਲ ਹੋਇਆ ਬਹੁਤ ਵੱਡਾ ਧੋਖਾ। ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ ਧੋਖਾ ਉਹਦੇ ਨਾਲ ਕੀ ਹੋਇਆ, ਕਿਹਨੇ ਕੀਤਾ, ਉਹਦੇ Dev ਨੇ। ਆਖਿਰ ਇਹੋ ਜਿਹਾ ਕੀ ਕੀਤਾ Dev ਨੇ ਕਿ ਕਮਲ ਪਟਿਆਲਾ ਨੂੰ ਘਰ ਛੱਡ ਕੇ ਜਾਣਾ ਪਿਆ, ਘਰ ਛੱਡਣ ਲਈ ਹੋ ਗਈ ਉਹ ਮਜਬੂਰ। ਤਾਂ ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕੀ ਆ, ਕੀ ਹੋਇਆ, ਕੀ ਆ ਅਸਲ ਸੱਚ, ਕਿਉਂ ਕਮਲ ਪਟਿਆਲਾ ਚੱਕ ਕੇ ਬੈਗ ਘਰੋਂ ਨਿਕਲ ਗਈ। ਇਹ ਸਾਰੀ ਜਾਣਕਾਰੀ ਲੈਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਬੱਚਿਆਂ ਨੂੰ ਵੇਖਣਾ ਕਿ ਬੱਚਿਆਂ ਨੂੰ ਵਿੱਚ ਕ੍ਰਿਸ਼ਨ।
ਨਾ ਬੱਚੇ ਨੂੰ ਘਰੇ ਜਾ ਕੇ ਘਰੇ ਜਾ ਕੇ ਗੱਲ ਕਰਦੇ ਯਾਰ।
ਮੈਂ ਨਹੀਂ ਜਾਣਾ, ਮੈਂ ਇੱਥੇ ਨਹੀਂ ਰਹਿਣਾ ਫਿਰ, ਮੈਂ ਪੈਦਲ ਆਉਂਗੀ।
ਚੱਲ ਚੱਲ। ਹਾਂ, ਚੱਲ। ਅੱਜ ਇਹ ਬਾਤ ਕਰ ਮਾਮੇ ਗੱਲ ਕਰ।
ਤਾਂ ਕਰਦੇ ਹਾਂ ਜੀ ਵੀਡੀਓ ਨੂੰ ਸਟਾਰਟ। ਆ ਦੇਖਿਓ ਜ਼ਰਾ।
ਜੀ
ਹੂੰ
ਜੀ ਜੀ।
ਕੀ ਹੈ? ਹਾਂ,
ਦੇਖੀ ਚੱਲੋ।
ਕੀ ਆ? ਨਹੀਂ ਸੋਵੋ ਨਾ, ਠੀਕ ਆ ਨਾ?
ਹੂੰ, ਕੀ ਗੱਲ?
ਤੁਹਾਡਾ ਭੇਦ ਖੁੱਲ ਚੁੱਕਿਆ ਵਾ।
ਕਿਹੜਾ ਫਿਰ?
ਫੋਨ ਆ ਰਿਹਾ ਤੁਹਾਡੇ ਸਹੇਲੀ ਦੇ।
ਕਿੱਦਾਂ ਦਾ ਕੰਮ?
ਕੰਮ ਕਰ ਨਹੀਂ, ਇੱਧਰ ਆਓ, ਉੱਠੋ, ਉੱਠ ਕੇ ਬੈਠੋ, ਉੱਠ ਕੇ ਬੈਠੋ, ਮੈਨੂੰ ਫੋਨ ਆ ਰਿਹਾ ਕਦੋਂ ਦੇ।
ਕੋਈ ਫੋਨ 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 ਜਾਂਦਾ।
ਲਾਈਟ ਜਗਾ, ਲਾਈਟ ਜਗਾ, ਅੱਛਾ ਸਾਰਾ ਲਾਈਟਾਂ ਜਗਾ, ਜਲਦੀ ਕਰ।
ਹੂੰ ਤਾਂ ਤੁਸੀਂ ਦੇਖ ਸਕਦੇ ਹੋ, ਮਤਲਬ ਸਾਫ਼ ਪਤਾ ਲੱਗ ਰਿਹਾ ਹੈਗਾ ਕਿ ਕਮਲ ਪਟਿਆਲਾ ਨੂੰ ਜਿਹੜਾ ਹੈਗਾ ਉਹਨੇ Dev ਦੀ ਚੋਰੀ ਫੜ ਲਈ।
ਇੱਧਰ ਆਇਓ, ਉੱਠੋ ਜਲਦੀ। ਮੈਂ
Dev ਦੇ ਫੋਨ ਤੇ ਕਿਸੇ ਕੁੜੀ ਦਾ ਫੋਨ ਆਇਆ ਤੇ Dev ਸੌਂ ਰਿਹਾ ਸੀ ਤੇ ਉਸ ਟਾਈਮ ਉਹ ਫੋਨ ਜਿਹੜਾ ਹੈਗਾ Dev ਦੀ ਵਾਈਫ ਯਾਨੀ ਕਿ ਕਮਲ ਨੇ ਉਠਾ ਲਿਆ। ਕਮਲ ਦੇ ਫੋਨ ਚੱਕਣ ਸਾਰ ਸਾਹਮਣੇ ਤੋਂ ਜਿਹੜੀ ਕੁੜੀ ਦਾ ਫੋਨ ਸੀ ਉਹ ਕਹਿ ਰਹੀ ਹੈ ਕਿ ਮੈਂ Dev ਨਾਲ ਹੀ ਗੱਲ ਕਰਨੀ ਆ, ਮੈਨੂੰ Dev ਨਾਲ ਗੱਲ ਕਰਨ ਦਿਓ, ਮੇਰੀ Dev ਨਾਲ ਗੱਲ ਕਰਵਾ ਦਿਓ ਨਾ। ਤੇ Dev ਦੀ ਜਿਹੜੀ ਸੀਗੀ ਐਕਸ ਗਰਲਫ੍ਰੈਂਡ, ਉਹਦਾ ਫੋਨ ਸੀ ਇਹ। ਅੱਗੇ ਦੇਖਿਓ। ਹੂੰ
ਓਏ
ਸਹੇਲੀ ਨੇ ਤੁਹਾਡੀ।
ਸੋ ਸੋ
ਉਹ ਮੇਰੇ ਕੋਲ ਪ੍ਰੂਫ ਹੈ, ਪ੍ਰੂਫ ਹੈ ਮੇਰੇ ਕੋਲ। ਉੱਠੋ
ਉਹ ਤੂੰ ਜਾ ਕੰਮ ਕਰ ਲੈ, ਫੋਨ ਤੇ ਤੂੰ ਕੀ
ਹੂੰ
ਉੱਠੋ ਜਲਦੀ ਉੱਠੋ, ਫੋਨ ਆ ਰਿਹਾ ਤੁਹਾਡੇ ਫੋਨ ਤੇ, ਫੋਨ ਆ ਰਹੇ ਨੇ, ਉੱਠੋ।
ਸੁਣੀ ਚੱਲਿਓ ਅੱਗੇ।
ਨਹੀਂ ਆਣਾ ਤੂੰ।
ਉਹ ਤੁਹਾਡਾ ਨਾਮ ਲੈ ਰਹੀ ਆ।
ਉਹ ਪਰਾਂ ਮਰ ਜਾ, ਪਰਾਂ ਹੋ ਜਾ।
ਇੰਨੇ ਅਸ਼ੁਭ ਵਰਡ ਕਿਉਂ ਬੋਲਦੇ ਹੋ? Dev ਉੱਠ ਜਾਓ, ਉੱਠੋ ਜਲਦੀ, ਉੱਠੋ ਉੱਠੋ ਜਲਦੀ।
ਉਹ ਯਾਰ ਤੂੰ ਉੱਠ
ਤਾਂ ਤੁਸੀਂ ਸੁਣ ਹੀ ਰਹੇ ਹੋ ਜਿੱਦਾਂ Dev ਨੂੰ ਜਿਹੜਾ ਹੈਗਾ, Dev ਸੁੱਤਾ ਪਿਆ, ਉਹਨੂੰ ਉਠਾ ਰਹੀ ਹੈ।
ਉੱਠੋ ਜਲਦੀ, ਮੈਨੂੰ ਉਹ ਦੋ ਫੋਨ ਕਿਹਦੇ ਆ ਰਿਹਾ?
ਤਾਂ ਓਬਵੀਅਸ ਆ ਵੀ ਜਦੋਂ ਇੱਕ ਔਰਤ ਨੂੰ ਇਹ ਪਤਾ ਚੱਲਦਾ ਕਿ ਉਹਦੇ ਹਸਬੈਂਡ ਦਾ ਕਿਤੇ ਐਕਸਟਰਾ ਮੈਰਿਟਲ ਅਫੇਅਰ ਹੈਗਾ ਜਾਂ ਹੈ ਨਾ, ਮਤਲਬ ਉਹਨੂੰ ਕਿਸੇ ਦਾ ਫੋਨ ਆਉਂਦਾ ਜਾਂ ਕਿਸੇ ਨਾਲ ਗੱਲ ਕਰਦਾ, ਤਾਂ ਓਬਵੀਅਸ ਆ ਕਿ ਵਾਈਫ ਜਿਹੜੀ ਹੈਗੀ ਉਹਨੂੰ ਗੁੱਸਾ ਆਉਂਦਾ, ਉਹਦੇ ਰਿਐਕਸ਼ਨਸ ਇੱਦਾਂ ਦੇ ਹੀ ਹੋਣਗੇ।
ਆ ਕੀ ਕਰਾਂ ਲੱਗ
ਅਤੇ ਹੁਣ ਜਿਹੜਾ ਹੈਗਾ ਅੱਗੇ Dev ਕੀ ਕਰਦਾ, ਤਾਂ Dev ਜਿਹੜਾ ਹੈਗਾ ਸਫਾਈ ਦਿੰਦਾ ਜਾਂ ਸਹੀ ਸਾਬਿਤ ਹੁੰਦਾ ਜਾਂ ਗਲਤ ਸਾਬਿਤ ਹੁੰਦਾ, ਆ ਦੇਖਿਓ ਜ਼ਰਾ।
ਨਗਮਾ ਫੋਨ ਹੈ, ਫੋਨ ਆ ਰਹੇ, ਫੋਨ ਆ ਰਹੇ ਉਹਦੇ।
ਤੈਨੂੰ ਨਹੀਂ ਪਤਾ।
ਹੂੰ
ਹਾਂ, ਕੀ ਕਹਿ ਰਹੀ ਹੈ?
ਫੋਨ ਆ ਰਿਹਾ।
ਕੀ ਕਹਿ ਰਹੀ ਹੈ?
ਪਹਿਲਾਂ ਦੱਸੋ ਨਗਮਾ ਕੌਣ ਹੈ?
ਕਾ ਕਹਿ ਕੀ ਰਹੀ ਹੈ?
ਪੁਰਾਣੀ ਸਹੇਲੀ, ਪੁਰਾਣੇ ਕਾਂਡ ਬਾਹਰ ਆ ਰਹੇ ਨੇ।
ਕਹਿ ਕੀ ਰਹੀ ਹੈ? ਕੁਝ ਕਹਿ ਕੀ
ਹਾਂ, ਹੁਣ ਹਾਸਾ ਆ ਰਿਹਾ ਵਾ। ਇਹ ਮਾਮਲਾ ਬਹੁਤ ਸੀਰੀਅਸ ਆ।
ਸੀਰੀਅਸ ਹਾਂ,
ਅਗਰ ਇਹ ਪ੍ਰੂਫ ਹੋ ਗਿਆ ਨਾ, ਮੈਂ ਘਰ ਛੱਡ ਕੇ ਚਲੀ ਜਾਣਾ ਵਾ।
Dev ਜਿਹੜਾ ਹੈਗਾ ਬਹੁਤ ਜਲਦੀ ਖਿਝ ਜਾਂਦਾ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ।
ਚੱਲ ਜਾ, ਜਲਦੀ ਜਾ।
ਸੁਣੀ ਚੱਲਿਓ।
ਜਾਵਾਂ?
ਹਾਂ,
ਬੈਗ ਤਾਂ ਪੈਕ ਕਰਕੇ ਸ਼ਾਪਿੰਗ ਤੇ ਚੱਲੀ ਆ।
ਹੂੰ
ਸ਼ਾਪਿੰਗ ਤੇ ਜਾ ਰਹੀ ਆ ਮੈਂ, ਤੁਹਾਡੇ ਪਾਪੇ ਨੂੰ ਛੱਡ ਕੇ ਜਾ ਰਹੀ। ਦੂਜਾ ਬੈਗ ਦੇ, ਕੱਪੜੇ ਪਾਣੀ ਆ ਮੈਂ, ਖੜ ਜਾਓ, ਮੈਂ ਪਾਣੀ ਆਪਣੇ ਕੱਪੜੇ। ਇਹ ਕੁੱਬੂ ਜਿਹਾ ਬਣ ਕੇ ਨਾ ਬੈਠੋ ਤੁਸੀਂ।
ਤੂੰ ਗੱਲ ਕਰਾ, ਕੌਣ ਹੈ?
ਗੱਲ ਕਰਾਨੀ ਆ, ਖੜ ਜਾਓ, ਤੁਹਾਡੀ ਮੈਂ ਗੱਲ ਕਰਾਨੀ ਹੁਣੇ।
ਤਾਂ ਤੁਸੀਂ ਸੁਣ ਹੀ ਰਹੇ ਹੋ ਹਨਾ, Dev ਨੇ ਕੀ ਕਿਹਾ ਵੀ
ਪ੍ਰੂਫ ਹੋਣੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਠੀਕ ਹੈ ਨਾ? ਮੇਰੀ
ਜਲਦੀ ਕਰ,
ਮੈਂ ਮਤਲਬ ਜਦੋਂ ਕਮਲ ਉਹਨੂੰ ਪੁੱਛਦੀ ਆ ਬਾਰ-ਬਾਰ
ਫੇਸਬੁੱਕ ਤੇ ਗੱਲਾਂ ਕਰਦੇ ਤੁਸੀਂ,
ਜਲਦੀ ਕਰ।
ਵੀ ਦੱਸ ਦੇ ਫੋਨ ਕਿਹਦਾ ਗਾ, ਕਿਹਨੇ ਤੈਨੂੰ ਫੋਨ ਕੀਤਾ, ਤਾਂ Dev ਦਾ ਕਹਿਣਾ ਕਿ ਮੈਨੂੰ ਨਹੀਂ ਪਤਾ ਕਿਹਦਾ ਫੋਨ ਆ, ਕਿਸੇ ਕਸਟਮਰ ਦਾ ਫੋਨ ਹੋਊਗਾ, ਸੌ ਬਹਾਨੇ ਮਾਰੇ ਤੇ ਮੈਨੂੰ ਨਹੀਂ ਪਤਾ ਕਿਹਦਾ ਫੋਨ ਆ, ਤੂੰ ਬਲੌਕ 'ਚ ਪਾ ਦੇ, ਮੈਂ ਨਹੀਂ ਕੀਤਾ ਫੋਨ, ਉੱਧਰੋਂ ਆ ਰਿਹਾ, ਮੇਰਾ ਕੀ ਕਸੂਰ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਕਮਲ ਇਹ ਕਹਿੰਦੀ ਆ ਵੀ ਮੈਂ ਘਰ ਛੱਡ ਕੇ ਚਲੀ ਜਾਣਾ, ਤੇ ਕਮਲ ਫੋਨ ਕਰਦੀ ਆ ਤੇ ਫੋਨ ਦੇ ਉੱਪਰ ਕੀ ਹੁੰਦਾ ਆ ਦੇਖਿਓ ਜ਼ਰਾ।
ਜ਼ਿੰਦਗੀ ਖਰਾਬ ਕਰੂੰਗੀ ਮੈਂ ਤੁਹਾਡੀ। ਹੈਲੋ,
ਹੈਲੋ।
ਹੂੰ
ਫੋਨ ਕਿਉਂ ਆ ਰਿਹਾ ਤੇਰੇ ਬਾਰ-ਬਾਰ? ਕਿਹਦੇ ਨਾਲ ਗੱਲ ਕਰਨੀ ਆ?
ਜੀ ਮੈਂ ਗੱਲ ਕਰਨੀ ਆ।
Dev ਜੀ ਨਾਲ ਕਰੋ ਗੱਲ, ਕਰੋ ਫੜੋ।
ਹੈਲੋ,
Dev ਜੀ ਬੋਲਦੇ?
ਕੌਣ?
ਮੈਂ ਨਗਮਾ ਬੋਲ ਰਹੀ ਹਾਂ ਜੀ।
ਕੌਣ ਹੈ ਤੁਮ?
ਕੀ ਗੱਲ, ਤੁਸੀਂ ਰਾਤ ਰਾਤ ਘੁੰਮਦੇ ਰਹੇ ਤਾਂ ਤੁਸੀਂ ਮੈਨੂੰ ਕਦੇ ਮਿਲਣ ਵਾਸਤੇ ਕਿਹਾ ਨਾ ਕਦੇ ਸ਼ਾਪਿੰਗ ਕਰਾਈ।
ਤਾਂ ਇਹ ਸਾਬਿਤ ਹੋ ਚੁੱਕਿਆ ਕਿ ਕਮਲ ਦੇ ਸਾਹਮਣੇ ਕਿ Dev ਨੂੰ ਜਿਹੜਾ ਹੈਗਾ ਕਿਸੇ ਦਾ ਫੋਨ ਆਉਂਦਾ, ਤੇ ਉਹ ਉਹਨੇ ਸਾਫ਼ ਕਿਹਾ ਕਿ ਤੁਸੀਂ ਪਹਿਲਾਂ ਮੈਨੂੰ ਸ਼ਾਪਿੰਗਾਂ ਕਰਾਉਂਦੇ ਸੀ, ਹੁਣ ਕਦੇ ਸ਼ਾਪਿੰਗ 'ਤੇ ਨਹੀਂ ਲੈ ਕੇ ਗਏ।
ਉਹ ਮੈਨੂੰ ਨਹੀਂ ਪਤਾ, ਪਤਾ ਨਹੀਂ ਮੈਨੂੰ ਭਾਈ ਕੌਣ ਹੈ।
ਇਹੋ ਜਿਹੀਆਂ ਚੀਜ਼ਾਂ ਇੱਕ ਵਾਈਫ ਦੇ ਸਾਹਮਣੇ ਹੋਣ ਤਾਂ ਵਾਈਫ ਕੀ ਕਰੂਗੀ? ਓਬਵੀਅਸ ਆ ਕਿ ਘਰ ਛੱਡ ਕੇ ਹੀ ਜਾਊਗੀ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਕਮਲ ਆਪਣਾ ਬੈਗ ਚੱਕਦੀ ਹੈ ਤੇ ਘਰ ਛੱਡ ਕੇ ਚਲੀ ਜਾਂਦੀ ਹੈ, ਤੇ ਉਹਦਾ ਇਹ ਕਰਨਾ ਵੀ ਬਣਦਾ ਸੀ। ਤੇ ਅੱਗੇ Dev ਕੀ ਕਰਦਾ ਆ ਦੇਖਿਓ ਜ਼ਰਾ।
ਤੈਨੂੰ ਪਤਾ ਕੀ ਗੱਲ ਤਾਂ ਸੁਣਦਾ ਦੇਖੋ।
ਹੂੰ
ਚੱਲ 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 ਚੱਲ। ਬਣਾਇਆ ਕੁਝ ਬਣਾਇਆ। ਚੱਲ ਭੈਣ ਚੋ ਗੰਦ ਪਿਆ।
ਮੇਰੀ ਗਰਦਨ, ਮੇਰੀ ਗਰਦਨ ਛੱਡ ਦੇ,
ਤਾਂ Dev ਜਿਹੜਾ ਹੈਗਾ ਵਿਚਾਰਾ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕਿਸੇ
ਚੱਲ ਚੱਲ ਚੱਲ।
ਮੇਰੀ ਗਰਦਨ।
ਪਿੱਛੇ ਘਰ ਨਾ ਖਰਾਬ ਕਰ, ਕਿਸੇ ਦੀਆਂ ਗੱਲਾਂ ਪਿੱਛੇ ਆ ਕੇ ਘਰ ਖਰਾਬ ਨਹੀਂ ਕਰਨਾ ਚਾਹੀਦਾ,
ਮੇਰੀ
ਮੈਂ ਜਾਣਾ ਵਾ ਬਸ,
ਤੂੰ ਸ਼ਰਮ ਤੋਂ ਦਰਜਾ ਬੰਦ ਕਰ ਉਹਨੂੰ।
ਪਰ ਕਮਲ ਉਹਦੀ ਇੱਕ ਨਹੀਂ ਸੁਣ ਰਹੀ।
ਮੈਂ ਜਾਣਾ ਦੇ ਛੱਡ ਦੋ।
ਚੱਲ ਚੱਲ ਚੱਲ।
ਚੱਲ ਚੱਲ ਚੱਲ।
ਹੂੰ ਮੈਂ ਨਹੀਂ ਕੀਤੀ ਫੋਨ ਲੱਗੀ ਤੇਰੀ ਫੋਨ ਸੱਚੇ ਫੋਨ ਲੱਗੀ, ਮੈਂ ਨਹੀਂ ਕੀਤੀ।
ਜਦੋਂ ਗੱਲਾਂ ਕਰਦੇ ਉਦੋਂ ਪਤਾ ਨਹੀਂ ਪਤਾ ਨਹੀਂ ਚੱਲਦਾ ਹੈਗਾ। ਤੁਸੀਂ ਕੀਤੀ ਆ, ਤੇਰੀ ਤੋਂ ਝੂਠੀ ਨਾ ਖਾਓ। ਸਹੇਲੀ ਸੀ ਨਾ, ਸਹੇਲੀ ਸੀ ਨਾ ਤੁਹਾਡੀ।
ਸੀ ਸੀ
ਹੂੰ
ਫੋਨ ਕਿਉਂ ਆਉਂਦੇ ਫਿਰ?
ਉਹ ਮੈਂ ਨਹੀਂ ਕਰ ਰਿਹਾ, ਫਿਰ ਉਹਦੀ ਆ ਰਹੇ ਆ। ਤੂੰ ਬਲੌਕ ਚ ਪਾ ਦੇ ਨੰਬਰ, ਬਲੌਕ ਚ ਪਾਈ ਦੇ ਮੇਰੇ ਫੋਨ ਲੱਗੀ।
ਆਂਦੇ ਤਾਂ ਹੈ ਨਾ।
ਤੂੰ ਇੱਥੇ ਬੈਠ, ਉਹ ਤੂੰ ਭੈਣ ਚੋਦ ਬਹਿ ਜਾਂਦੀ ਡਰਾਮੇ ਕਰੀ ਜਾਂਦੀ।
ਤਾਂ ਕਮਲ ਉਹਦੀ ਇੱਕ ਨਹੀਂ ਮੰਨ ਰਹੀ। ਇਸ ਤੋਂ ਬਾਅਦ ਜਿਹੜਾ ਹੈਗਾ ਸਕੂਟੀ ਲੈ ਕੇ Dev ਉਹਦੇ ਮਗਰ ਜਾਂਦਾ।
ਤੂੰ ਤੇਰਾ ਭੈਣ ਨਹੀਂ ਕਰਦਾ ਫੋਨ ਨੂੰ, ਕੋਈ ਫੁੱਦੂ ਬਣਾਇਆ।
ਜਦੋਂ Dev ਉਹਦੇ ਤੇ ਗੁੱਸਾ ਕਰਦਾ ਤਾਂ ਫਿਰ ਕਮਲ ਥੋੜ੍ਹਾ ਜਿਹਾ ਡਰਦੀ ਆ, ਫਿਰ ਉਹਦੀ ਗੱਲ ਮੰਨਦੀ ਆ ਤੇ ਘਰੇ ਵਾਪਸ ਆਉਂਦੀ ਆ। ਆ ਦੇਖਿਓ ਜ਼ਰਾ, ਦੇਖੀ ਚੱਲੋ ਵੀਡੀਓ।
ਬੱਚਿਆਂ ਨੂੰ ਦੇਖਣਾ ਕਿ ਨਹੀਂ?
ਚੱਲ ਚੱਲ ਚੱਲ, ਘਰੇ ਜਾ ਕੇ, ਘਰੇ ਜਾ ਕੇ ਗੱਲ ਕਰਦੀ ਫਿਰ।
ਬੱਚਿਆਂ ਨੂੰ ਤੁਸੀਂ ਦੇਖਣਾ। ਮੈਂ ਨਹੀਂ ਜਾਣਾ, ਮੈਂ ਇੱਥੇ ਨਹੀਂ ਰਹਿਣਾ ਫਿਰ, ਮੈਂ ਪੈਦਲ ਆਉਂਗੀ।
ਚੱਲ ਚੱਲ। ਹਾਂ, ਚੱਲ।
ਤੂੰ ਛੱਡ ਦੇ ਮੈਨੂੰ।
ਤਾਂ ਇਹ ਸਭ ਕੀ ਸੀਗਾ ਇੱਕ, ਜਦੋਂ ਉਹਨੂੰ
ਚੱਲ ਆਪਣੇ ਪਿਓ ਨਾਲ, ਪਿਓ ਨਾਲ ਜਾ।
ਪੰਗਾ ਉਹ ਘੱਟ ਪਰ ਤੋੜੀ ਦੂੰ ਪਹਿਲਾਂ ਪਹਿਲਾਂ ਮੈਂ।
ਪਤਾ ਲੱਗਿਆ ਵੀ Dev ਹੁਣ ਕਹੂਗਾ ਵੀ ਮੈਂ ਤੇਰੇ ਥੱਪੜ ਮਾਰਨਾ, ਇਹ ਆ ਉਹ ਹਨਾ, Dev ਨੂੰ ਗੁੱਸਾ ਆ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਮੇਰੇ ਛਿੱਤਰ ਪੈਣਗੇ। ਤੇ ਉਸ ਤੋਂ ਬਾਅਦ ਉਹ ਦੱਸਦੀ ਹੈ ਵੀ ਇੱਕ ਪ੍ਰੈਂਕ ਸੀ। ਤਾਂ ਇੱਦਾਂ ਦਾ ਪ੍ਰੈਂਕ ਆਪਣੇ ਹਸਬੈਂਡ ਦੇ ਨਾਲ ਕਰਨ ਤੋਂ ਪਹਿਲਾਂ ਮੇਰੀ ਉਹ ਭੈਣੋ ਸੌ ਵਾਰ ਸੋਚਿਆ ਕਰੋ। ਕਮਲ ਦੇ ਮਗਰ ਲੱਗ ਕੇ ਆਪਣੇ ਹਸਬੈਂਡ ਨਾਲ ਇੱਦਾਂ ਦਾ ਪ੍ਰੈਂਕ ਨਾ ਕਰਿਓ, ਕਿਉਂਕਿ ਇੱਦਾਂ ਦੇ ਪ੍ਰੈਂਕ ਘਰ ਉਜਾੜ ਦਿੰਦੇ ਨੇ। ਚਲੋ ਇੱਕ ਚੀਜ਼ ਤਾਂ ਸਾਬਤ ਹੋਈ ਆ ਕਿ ਜਿਹੜਾ Dev ਆ ਬਹੁਤ ਹੀ ਲੋਇਲ ਆ ਕਮਲ ਦੇ ਨਾਲ, ਤੇ Dev ਨੇ ਸਾਫ਼ ਕਹਿਤਾ ਕਿ ਨੰਬਰ ਬਲੌਕ 'ਚ ਪਾ ਦੇ। ਹਾਂ, ਮੇਰੀ ਐਕਸ ਸੀਗੀ, ਪਰ ਹੁਣ ਮੈਂ ਕਦੇ ਕਿਸੇ ਨੂੰ ਫੋਨ ਨਹੀਂ ਕੀਤਾ। ਤਾਂ ਇਹ ਇੱਕ ਪ੍ਰੈਂਕ ਸੀ। ਇਸੇ ਲਈ ਮੈਂ ਕਹਿੰਦੀ ਹੁੰਦੀ ਹਾਂ ਕਿ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵਿਚਾਲੋਂ ਦੇਖ ਕੇ ਜੇ ਸਕਿੱਪ ਕਰੋਗੇ ਤਾਂ ਕੁਛ ਸਮਝ ਨਹੀਂ ਆਉਣ ਵਾਲਾ।
ਤੂੰ ਬੰਦ ਕਰ ਦੇ ਇਹਨੂੰ।
ਮੈਨੂੰ ਜਾਣ ਦੋ।
ਕਮਲ, ਤੂੰ ਚਪੇੜਾ ਖਾਣੀ ਹੈ? ਚੁੱਪ ਚੁੱਪ ਕਰਕੇ ਬਹਿ ਜਾ।
ਕਿਉਂ?
ਜੇ ਤੈਨੂੰ ਕਹਿੰਦਾ ਨਹੀਂ ਹੈਗਾ, ਉਸ ਤਾਂ ਨਹੀਂ ਹੈਗਾ।
ਪ੍ਰੈਂਕ, ਪ੍ਰੈਂਕ, ਉਰੇ ਆਓ, ਮੇਰੇ ਨਾਲ ਪ੍ਰੈਂਕ ਕਰ ਰਹੇ ਸੀਗੇ।
ਐ ਪ੍ਰੈਂਕ ਪ੍ਰੂੰਕ ਨਹੀਂ ਕਰਨ ਦੀ ਲੋੜ ਮੈਨੂੰ।
ਹੁਣ ਗੱਲ ਹੁਣ ਗੱਲ ਹੱਦ ਤੋਂ ਵੱਧ ਰਹੀ ਸੀਗੀ, ਇਸ ਕਰਕੇ ਅਸੀਂ ਤੁਹਾਡਾ।
ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦੀ ਸੀ ਵੀ ਜਿਹੜੇ ਪ੍ਰੈਂਕ ਹੁੰਦੇ ਨੇ ਨਾ, ਇਹ ਕਈ ਵਾਰ ਮਹਿੰਗੇ ਪੈ ਜਾਂਦੇ ਨੇ, ਠੀਕ ਹੈ, ਲੈਣੇ ਦੇ ਦੇਣੇ ਪੈ ਜਾਂਦੇ ਨੇ, ਤੇ ਇਹੋ ਜਿਹਾ ਪ੍ਰੈਂਕ ਨਹੀਂ ਕਰਨਾ ਚਾਹੀਦਾ। ਹਾਲਾਂਕਿ ਸਬਸਕ੍ਰਾਈਬਰਸ ਨੇ ਹੀ ਫੋਰਸ ਕੀਤਾ ਕਮਲ ਪਟਿਆਲਾ ਨੂੰ ਕਿ ਇੱਦਾਂ ਦਾ ਪ੍ਰੈਂਕ ਕਰ, ਪਰ ਜੇ ਕਮਲ ਦੋ ਕੁ ਮਿੰਟ ਹੋਰ ਸੀਰੀਅਸ ਰਹਿੰਦੀ, ਕੰਟੀਨਿਊ ਰੱਖਦੀ ਇਸ ਪ੍ਰੈਂਕ ਨੂੰ, ਤਾਂ ਕਮਲ ਦੇ ਪੱਕਾ ਛਿੱਤਰ ਪੈ ਜਾਣੇ ਸੀ। ਜਿਹੜੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਪ੍ਰੈਂਕ ਕਰਨ ਲਈ ਕਿਹਾ, ਉਹਦਾ ਕੁਝ ਨਹੀਂ ਜਾਣਾ ਸੀ। ਸੋ ਇੱਦਾਂ ਦੇ ਪ੍ਰੈਂਕਸ ਤੋਂ ਦੂਰ ਰਹੋ ਤੇ ਵਧੀਆ ਖੁਸ਼ ਰਹੋ, ਖੁਸ਼ ਰਹਿਣ ਦਿਓ ਦੂਜਿਆਂ ਨੂੰ। ਤੇ ਬਾਕੀ ਕਮਲ ਦੇ ਨਾਲ ਜੋ ਵੀ ਹੁਣ ਹੋਇਆ ਪਿੱਛੇ ਜੇ ਹਨਾ, ਤੇ ਉਸ ਤੋਂ ਬਾਅਦ ਕਮਲ ਨੇ ਆਪਣੇ ਆਪ 'ਚ ਬਹੁਤ ਸੁਧਾਰ ਲਿਆਂਦਾ। ਚਲੋ ਇੱਦਾਂ ਦੇ ਪ੍ਰੈਂਕਸ ਹੋ ਰਹੇ ਨੇ, ਠੀਕ ਹੈ, ਆਪਣਾ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਨੇ, ਮਸਤ ਨੇ, ਵਧੀਆ ਗੱਲ ਆ। ਤੇ ਕਰਦੇ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਕੇ ਜਾਇਓ। ਕਰਤੇ ਨਾ ਸਬਸਕ੍ਰਾਈਬ, ਭੁੱਲਣਾ ਨਹੀਂ। Thank you.